Mandeep Kaur Ramgarhia ਸਾਡੇ ਨਾਲ ਮੌਜੂਦ ਨੇ, ਜੋ ਕਿ ਅ, ਜੋ ਵੂਮਨ ਵਿੰਗ ਹੈ ਉਸ ਦੇ ਵਾਈਸ ਪ੍ਰੈਜ਼ੀਡੈਂਟ ਨੇ। ਅ, ਮੈਡਮ, ਜਲੰਧਰ ਦਾ ਮਾਹੌਲ ਕੀ ਕਹਿੰਦਾ ਇਸ ਵਕਤ? ਕਿਸ ਤਰੀਕੇ ਤਸਵੀਰ ਵੇਖ ਰਹੇ ਹੋ? ਚੋਣਾਂ ਚੱਲ ਰਹੀਆਂ ਨੇ।
ਦੇਖੋ ਜੀ, ਜਲੰਧਰ ਦਾ ਪਹਿਲਾਂ ਤਾਂ ਲੋਕ ਹੀ ਦੱਸ ਰਹੇ ਨੇ। ਅਸੀਂ ਜ- ਜਿਹੜੇ ਵੀਹ ਦਿਨ ਹੋ ਗਏ ਸਾਨੂੰ ਇੱਥੇ ਆਇਆ ਹੋਇਆ, ਅਸੀਂ ਜਿਹੜਾ ਗਰਾਊਂਡ ਤੋਂ ਵਰਕ ਸਟਾਰਟ ਕੀਤਾ ਆ, ਸਾਨੂੰ ਇੱਕ ਇੱਕ ਬੂਥ ਮਿਲਿਆ ਆ। ਸੋ ਲੋਕਾਂ ਦਾ ਬਹੁਤ ਹੀ ਵਧੀਆ ਹੁੰਗਾਰਾ ਆ, ਕਿਉਂਕਿ ਤੁਹਾਨੂੰ ਵੀ ਪਤਾ ਵੀ ਸਾਡੇ ਜਿਹੜੇ ਪਹਿਲਾਂ ਵਾਲੇ mla ਸੀ, ਉਹਨਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ, ਬਟ ਉਹਨਾਂ ਨੇ ਇੱਥੇ ਇੱਕ ਪੈਸੇ ਦਾ ਕੰਮ ਵੀ ਨਹੀਂ ਕੀਤਾ ਹੈਗਾ। ਸੋ ਉਹਨਾਂ ਨੂੰ ਲੋਕਾਂ ਨੇ ਨਕਾਰਿਆ ਆ, ਕਿਉਂਕਿ ਉਹਨਾਂ ਨੂੰ ਇੱਕ ਤਾਂ ਬੇਵਿਸ਼ਵਾਸੀ ਹੋ ਗਈ ਲੋਕਾਂ ਨੂੰ ਕਿ ਜੇ ਉਹ ਇੰਨਾ ਮਾਣ ਸਤਿਕਾਰ ਮਿਲਣ ਤੋਂ ਬਾਅਦ ਵੀ ਮਤਲਬ ਪਾਰਟੀ ਦੇ ਨਾਲ ਧੋਖਾ ਕਰ ਸਕਦੇ, ਤੇ ਲੋਕਾਂ ਨਾਲ ਤਾਂ ਉਹਨਾਂ ਨੇ ਕਰਨਾ ਹੀ ਕਰਨਾ ਆ। ਉਹ ਕਿਸੇ ਦੇ ਸਗੇ ਨਹੀਂ ਹੈ। ਤੇ ਰਹੀ ਗੱਲ ਆਪਣੇ ਕਾਂਗਰਸ ਦੇ ਉਮੀਦਵਾਰ ਦੀ, ਉਹਨਾਂ ਦਾ ਮੇਰੇ ਕੋਲੇ ਉਹੀ ਵਾਰਡ ਆ ਜਿਹੜਾ ਕਿ ਉਹ ਕਾਂਗਰਸ ਦੇ ਉਮੀਦਵਾਰ ਉੱਥੇ ਰਹਿੰਦੇ ਨੇ। ਸੋ ਅਸੀਂ ਦੇਖਦੇ ਹਾਂ ਉੱਥੇ ਸਲੱਮ ਏਰੀਆ ਸਾਰਾ, ਉੱਥੇ ਕੋਈ ਵਿਕਾਸ ਨਹੀਂ ਹੈਗਾ। ਜਿਹੜੀ ਲੇਡੀਜ਼ ਇੱਕ ਆਪਦੇ ਮੁਹੱਲੇ ਦਾ ਵਿਕਾਸ ਨਹੀਂ ਕਰ ਸਕੀ, ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗੀ, ਉਹ mla ਬਣ ਕੇ ਸ਼ਹਿਰ ਦਾ ਵਿਕਾਸ ਕਿਵੇਂ ਕਰੇਗੀ?
ਅੱਛਾ, ਏਰੀਆ ਦੇ ਲੋਕ ਕੀ ਕਹਿੰਦੇ ਨੇ? ਕਿਉਂਕਿ ਕਹਿੰਦੇ ਆ ਕਿ ਕੋਈ ਸਮੱਸਿਆ ਜਿਹੜੀ ਹੈਗੀ ਹੈ ਕਿ ਉੱਥੇ ਹੈ ਹੀ ਨਹੀਂ ਵੀ ਜਿਹੜੀ ਸਮੱਸਿਆ ਕੋਈ ਨਾ ਹੋਵੇ ਉੱਥੇ।
ਬਹੁਤ ਬੁਰਾ ਹਾਲ ਹੈ ਜੀ, ਅਸੀਂ ਆਪਦੇ ਅੱਖੀਂ ਦੇਖ ਰਹੇ ਹਾਂ, ਸਾਨੂੰ ਵੀਹ ਦਿਨ ਹੋ ਗਏ ਆ ਇੱਥੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਕੰਮ ਉਹਨਾਂ ਦਾ ਸੀਗਾ ਕਾਰਪੋਰੇਸ਼ਨ ਦੇ ਵਿੱਚ ਹੁੰਦਿਆਂ ਹੋਇਆਂ ਮੈਡਮ ਦਾ, ਅਸੀਂ ਹਰ ਇੱਕ ਸਮੱਸਿਆ ਉੱਥੇ ਕੋਲੇ ਖੜ੍ਹ ਕੇ ਅਸੀਂ ਟਾਈਮ 'ਤੇ ਉਸੇ ਟਾਈਮ ਸੋਲਵ ਕਰਵਾਉਂਦੇ ਹੈਗੇ। ਸੋ ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਵੀਹ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਬਾਕੀ ਲੋਕ ਸਿਆਣੇ ਨੇ ਜੀ, ਹੁਣ ਉਹਨਾਂ ਨੂੰ ਕੁਛ ਸਮਝਾਉਣ ਦੀ ਲੋੜ ਨਹੀਂ ਹੈਗੀ। ਸੋ ਆਪ ਉਹ ਕਹਿੰਦੇ ਨੇ ਕਿ ਅਸੀਂ ਇਸ ਵਾਰ ਜਿਹੜਾ ਭਗਤ ਜੀ ਨੂੰ ਇੱਕ ਵਾਰ ਮੌਕਾ ਜ਼ਰੂਰ ਦੇਣਾ ਹੈਗਾ, ਕਿਉਂਕਿ ਉਹ ਬਹੁਤ ਹੀ ਸ਼ਰੀਫ ਇਨਸਾਨ ਨੇ, ਉਹਨਾਂ ਤੋਂ ਕੋਈ ਲੁਕਿਆ ਨਹੀਂ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਵੀ ਬਹੁਤ ਇੱਥੇ ਲੋਕਾਂ ਦੇ ਕੰਮ ਕੀਤੇ ਨੇ, ਵਿਕਾਸ ਕੀਤਾ ਸੀ ਉਸ ਟਾਈਮ। ਸੋ ਇਸ ਵਾਰ ਭਗਤ ਜੀ ਨੂੰ ਉਹ ਮੌਕਾ ਜ਼ਰੂਰ ਦੇਣਗੇ ਤੇ ਵਿਕਾਸ ਦੇ ਕੰਮ ਜਿਹੜੇ ਜਲੰਧਰ ਦੇ ਹੁਣ ਤੀਕ ਇੰਨਾ ਬੁਰਾ ਹਾਲ ਹੈ, ਉਹ ਵੀ ਹੋਣਗੇ।
ਲੋਕ ਇਹ ਕਹਿੰਦੇ ਕਹਿੰਦੇ ਕਿ ਹੁਣ ਤਾਂ ਸਾਰੀ ਸਰਕਾਰ ਆਈ ਬੈਠੀ ਹੈ, ਸਭ ਕੁਝ ਹੋ ਰਿਹਾ ਹੈ, ਕਹਿੰਦੇ ਪਰ ਜਿਵੇਂ ਚੋਣਾਂ ਟੱਪ ਜਾਣਗੇ ਦੋਸਤੋ ਭੁੱਲ ਜਾਣਗੇ ਲੋਕ ਕਹਿੰਦੇ ਸਾਨੂੰ।
ਨਹੀਂ ਦੇਖੋ, ਹੁਣ ਜਿਵੇਂ ਮੈਂ ਪੰਜਾਬ ਦੇ ਵਿੱਚ ਵਿਚਰਦੀ ਹਾਂ, ਮੈਂ ਸਿਰਫ, ਠੀਕ ਹੈ ਮੈਂ ਬਿਲੋਂਗ ਬਠਿੰਡੇ ਤੋਂ ਕਰਦੀ ਹਾਂ, ਬਟ ਅਸੀਂ ਪੂਰੇ ਪੰਜਾਬ ਦੇ ਵਿੱਚ ਵਿਚਰਦੇ ਹੈਗੇ। ਸੋ ਮੈਂ ਮੇਰਾ ਨੰਬਰ ਅੱਜ ਤੱਕ ਚੇਂਜ ਨਹੀਂ ਹੋਇਆ, ਮੈਨੂੰ ਲੱਗਦਾ ਪੰਦਰਾਂ ਸਾਲ ਹੋ ਗਏ ਮੇਰਾ ਨੰਬਰ ਉਹੀ ਹੈ। ਮੈਨੂੰ ਲੱਗਦਾ ਅੱਧੇ ਜਲੰਧਰ ਕੋਲੇ ਮੇਰਾ ਨੰਬਰ ਚਲਾ ਗਿਆ ਹੋਊਗਾ। ਸੋ ਉਹਨਾਂ ਮਤਲਬ ਫੋਨ ਕਰਦੇ ਰਹਿੰਦੇ ਨੇ, ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ, ਸਾਡਾ ਇੱਕ ਪਰਿਵਾਰ ਬਣ ਜਾਂਦਾ ਹੈ, ਉੱਥੇ ਜਾਂਦੇ ਹਾਂ ਅਸੀਂ, ਸਾਡਾ ਇੱਕ ਮੋਹ ਪਿਆਰ ਬਣ ਜਾਂਦਾ, ਪਰਿਵਾਰਕ ਮਾਹੌਲ ਹੈਗਾ। ਸੋ ਅਸੀਂ ਕਿਸੇ ਵੀ ਇਹ ਨਹੀਂ ਹੈਗਾ ਵੀ ਇੱਥੋਂ ਜਾ ਕੇ ਅਸੀਂ ਭੁੱਲ ਜਾਂਗੇ, ਇੱਥੇ ਆਉਂਦੇ ਰਵਾਂਗੇ ਤੇ ਲੋਕਾਂ ਦੇ ਨਾਲ ਟੱਚ 'ਚ ਰਵਾਂਗੇ ਹਮੇਸ਼ਾ ਹੀ।
ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਬੜਾ ਚੋਣ ਪ੍ਰਚਾਰ ਰਿਹਾ, ਮੁੱਖ ਮੰਤਰੀ ਸਾਹਿਬ ਆਪ ਲੱਗੇ ਰਹੇ, ਪਰ ਜਿੱਤ ਗਏ, ਉਸ ਤੋਂ ਬਾਅਦ ਫਿਰ ਪਾਰਟੀ ਛੱਡ ਗਏ। ਕੀ ਲੋਕ ਉਸ ਚੀਜ਼ ਤੋਂ ਨਾਰਾਜ਼ ਹੈ ਕਿਤੇ ਨਾ ਕਿਤੇ ਵੀ ਅਸੀਂ ਉਦੋਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤਾ ਸੀਗਾ, ਵੀ ਤੁਹਾਡਾ ਕੈਂਡੀਡੇਟ ਹੀ ਭੱਜ ਗਿਆ?
ਦੇਖੋ, ਆਮ ਆਦਮੀ ਪਾਰਟੀ ਨਾਲ ਨਹੀਂ ਲੋਕ ਨਾਰਾਜ਼ ਹੈਗੇ। ਇਹ ਲੋਕਾਂ ਦੀ ਇਹ ਗੱਲ ਹੈ ਵੀ ਜੇ ਉਹ ਇੰਨਾ ਦੇਖੋ ਮਾਣ ਸਤਿਕਾਰ, ਹਾਲਾਂਕਿ ਮੈਨੂੰ ਨਹੀਂ ਪਤਾ ਉਹਨਾਂ ਦੀ ਇੱਥੇ ਕੀ ਸੀ ਕੀ ਨਾ ਸੀ, ਬਟ ਇੱਕ ਪਾਰਟੀ ਦੇ ਰੁਤਬੇ ਕਰਕੇ ਮਾਨ ਸਾਹਿਬ ਦੇ ਮੂੰਹ ਨੂੰ ਉਹਨਾਂ ਨੂੰ ਵੋਟਾਂ ਪਈਆਂ ਸੀਗੀਆਂ, ਇੰਨਾ ਮਾਣ ਸਤਿਕਾਰ ਅਸੀਂ ਉਹਨਾਂ ਨੂੰ ਦਿੱਤਾ। ਮੈਂ ਖੁਦ ਉਦੋਂ election ਦੇ ਵਿੱਚ ਉਹਨਾਂ ਦੇ ਆਈ ਸੀ ਅਤੇ ਬਹੁਤ ਵਰਕ ਕੀਤਾ ਸੀ, ਸੈਂਟਰਲ ਦੇ ਵਿੱਚ ਮੇਰੀ ਡਿਊਟੀ ਲੱਗੀ ਵੀ ਸੀ। ਬਟ ਉਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਵੀ ਇੰਨਾ ਮਤਲਬ ਤੁਹਾਨੂੰ ਇੱਕ ਕੁਰਸੀ ਦਿੱਤੀ, ਤੁਹਾਨੂੰ ਉੱਥੇ ਐਮ ਪੀ ਬਣਾ ਕੇ ਅਸੀਂ ਭੇਜਿਆ, ਤੇ ਤੁਹਾਨੂੰ ਇੰਨਾ ਧੋਖਾ ਨਹੀਂ ਕਰਨਾ ਚਾਹੀਦਾ ਸੀ। ਬਾਕੀ ਪਰਮਾਤਮਾ ਸਭ ਦੇਖਦਾ ਆ, ਸਭ ਕਰਨੀ ਭਰਨੀ ਅੱਜ ਕੱਲ੍ਹ ਇੱਥੇ ਹੀ ਹੈ।
ਗਾਂਹ ਵਾਲੇ ਜੂਨ ਦੇ ਵਿੱਚ ਨਹੀਂ ਜਾਣਾ ਗਾ, ਉਹ ਇੱਥੇ ਹੀ ਰਹਿ ਕੇ ਭੋਗ ਕੇ ਜਾਣਗੇ। ਤੇ ਬਾਕੀ ਲੋਕ ਸਿਆਣੇ ਨੇ, ਉਹ ਆਪ ਕਹਿੰਦੇ ਨੇ, ਕਹਿੰਦੇ ਵੀ ਅਸੀਂ ਇਹਨਾਂ ਦੇ ਨਾਲ ਹੁਣ ਨਹੀਂ ਖੜਨਾ ਹੈਗਾ। ਗੁੰਡਾਗਰਦੀ ਤੁਹਾਨੂੰ ਵੀ ਪਤਾ ਉਹਨਾਂ ਦੇ ਸ਼ੀਤਲ ਜੀ ਨਾਲ ਜਾਂ ਇਹ ਗੁੰਡਾਗਰਦੀ ਕਰਦੇ ਨੇ। ਲੋਕ ਹੁਣ ਡਰਦੇ ਨਹੀਂ ਹੈਗੇ, ਸਾਡੇ ਨਾਲ ਨੇ ਉਹ ਹਮੇਸ਼ਾ।
ਅੱਛਾ, ਜਲੰਧਰ ਦੇ ਲੋਕਾਂ ਨੂੰ ਕੋਈ ਖਾਸ ਅਪੀਲ ਕਰਨਾ ਚਾਹੋਗੇ, ਕੋਈ ਵਾਅਦਾ ਕਰਨਾ ਚਾਹੋਗੇ ਜਿਹੜਾ ਕਿ ਐਂਡ ਤੱਕ ਬਣਿਆ ਰਹੂਗਾ?
ਦੇਖੋ, ਜਲੰਧਰ ਦੇ ਲੋਕਾਂ ਨਾਲ ਪਹਿਲਾਂ ਤਾਂ ਇਹੀ ਵਾਅਦਾ ਹੈ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਹਮੇਸ਼ਾ, ਕਿਸੇ ਤੋਂ ਡਰਨਾ ਨਹੀਂ ਹੈ, ਕਿਉਂਕਿ ਇਹ ਚੀਜ਼ ਸਭ ਤੋਂ ਵੱਡੀ ਹੁੰਦੀ ਹੈ ਕਿ ਕਹਿੰਦੇ ਜੀ ਉਹ ਤਾਂ ਗੁੰਡੇ ਆ, ਉਹ ਸਾਡਾ ਪਤਾ ਨਹੀਂ ਕੀ ਨੁਕਸਾਨ ਕਰ ਦੇਣਗੇ। ਕੋਈ ਕੁਛ ਨਹੀਂ ਕਰ ਸਕਦਾ ਜੀ, ਅਸੀਂ ਤੁਹਾਡੇ ਨਾਲ ਆ ਹਮੇਸ਼ਾ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਜਿੰਨੇ ਵੀ ਜਾਣੇ ਦੇਖ ਰਹੇ ਹੋ ਤੁਸੀਂ, ਕਿ ਦੇਖੋ ਸਭ ਇਨਸਾਨੀਅਤ ਦੇ ਤੌਰ 'ਤੇ ਅਸੀਂ ਜੁੜੇ ਹੋਏ ਹੈਗੇ। ਸੋ ਇੱਥੇ ਅਸੀਂ ਰਵਾਂਗੇ। ਮਾਨ ਸਾਹਿਬ ਨੇ ਹੁਣ ਖੁਦ ਆਪਣਾ ਸੀ ਐਮ ਸੀ ਐਮ ਓ ਹੀ ਇੱਥੇ ਆ ਗਿਆ, ਜਦੋਂ ਉਹਨਾਂ ਨੇ ਘਰ ਲੈ ਲਿਆ ਹੈ ਨਾ, ਇੱਥੇ ਰਹਿਣ ਲੱਗ ਗਏ ਆ, ਅਤੇ ਤੁਹਾਡੇ ਤਾਂ ਇੱਥੇ ਹੋਰ ਵੀ ਜ਼ਿਆਦਾ ਸੌਖਾ ਹੋ ਗਿਆ ਜੀ ਸਾਰਾ। ਇੱਥੇ ਸ਼ਹਿਰ ਜਦੋਂ ਇੱਥੇ ਆਇਆ ਕਰੂਗਾ ਸਮੱਸਿਆਵਾਂ ਸੁਣਨ ਵਾਸਤੇ, ਸਾਡੇ ਸੀ ਐਮ ਸਾਹਿਬ ਇੱਥੇ ਹੋਣਗੇ, ਅਸੀਂ ਇੱਥੇ ਆਇਆ ਕਰਾਂਗੇ ਅਤੇ ਤੁਹਾਡੀਆਂ ਸਮੱਸਿਆਵਾਂ ਆਪੇ ਹੱਲ ਹੋ ਜਾਣੀਆਂ। ਬਾਕੀ ਰਹੀ ਗੱਲ ਭਗਤ ਜੀ ਦੀ, ਉਹ ਉਹਨਾਂ ਦਾ ਨਾਮ ਤਾਂ ਭਗਤ ਹੈਗਾ ਹੀ, ਉਹ ਸੱਚੀ ਇਨਸਾਨ ਵੀ ਭਗਤ ਨੇ। ਸੋ ਉਹਨਾਂ ਨੂੰ ਵੋਟ ਪਾ ਕੇ ਆਪਾਂ ਇੱਕ ਸ਼ਰੀਫ ਇਨਸਾਨ ਨੂੰ ਜਿਹੜਾ ਹੈ ਲੈ ਕੇ ਆਈਏ, ਤਾਂ ਕਿ ਆਪਣੇ ਕੰਮ ਹੋਣ, ਤਾਂ ਕਿ ਉਹ ਲੋਕਾਂ ਦੀ ਜਿਹੜੀ ਆਵਾਜ਼ ਹੈਗੀ ਆਪਣੇ ਵਿਧਾਨ ਸਭਾ ਦੇ ਵਿੱਚ ਜਾ ਕੇ ਚੱਕਣ।
ਤਾਂ ਅਮ, ramgarhia ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਅ, ਗੱਲਬਾਤ ਕੀਤੀ ਹੈ। ਦੂਜੇ ਪਾਸੇ ਉਹਨਾਂ ਨੇ ਲੋਕਾਂ ਨੂੰ ਵੀ ਕਿਹਾ ਹੈ ਕਿ ਕੋਈ ਕਿਸੇ ਪ੍ਰਵਿਰਤੀ ਜਾਂ ਵਿਅਕਤੀ ਇਨਸਾਨ ਹੁੰਦਾ ਹੈ ਤਾਂ ਉਹ ਡਰਦੇ ਨੇ, ਤਾਂ ਉਸ ਤਰੀਕੇ ਦੀ ਗੱਲ ਕੀਤੀ ਹੈ ਕਿ ਡਰਨ ਦੀ ਕਿਸੇ ਨੂੰ ਲੋੜ ਨਹੀਂ ਹੈ, ਬੇਝਿਜਕ ਹੋ ਕੇ ਵੋਟ ਕੀਤੀ ਜਾ ਸਕਦੀ ਹੈ ਅਤੇ ਦੂਜੇ ਪਾਸੇ ਜੋ ਮੋਹਿੰਦਰ ਭਗਤ ਨੇ ਉਹਨਾਂ ਦੇ ਹੱਕ ਵਿੱਚ ਵੋਟ ਕਰਨ ਦੀ ਅਪੀਲ ਵੀ ਇੱਥੇ ਇਹਨਾਂ ਵੱਲੋਂ ਕੀਤੀ ਗਈ ਹੈ। ਫਿਲਹਾਲ ਵੇਖਦੇ ਹਾਂ ਨਤੀਜੇ ਕਿਸ ਤਰੀਕੇ ਦੇ ਆਉਂਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।